ਸੇਂਗਲਪੁਰਾ ਏਰੀਆ ਵਾ ਮਾਰਖੜ ਦਫਤਰ ਦੇ ਬਾਹਰ ਕ੍ਰਿਸ਼ਨਾ ਮੰਦਿਰ ਦੇ ਸਾਹਮਣੇ ਇੰਨਾ ਗੰਦਗੀ ਵਾਲਾ ਕੂੜਾ ਇਹ ਸੁੱਟਦੇ ਨੇ ਲੋਕੀ ਇਹਨਾਂ ਬਥੇਰਾ ਕਹੀਦਾ ਨਾ ਕਰੋ ਯਾਰ ਨਾ ਸੋ ਤਾਂ ਫੇਰ ਵੀ ਬੰਦੇ ਸੁੱਟੀ ਜਾਂਦੇ ਨੇ ਸਾਡੀ ਸਾਰੇ ਅੱਗੇ ਰਿਕੁਐਸਟ ਆ ਕਿ ਆਪਣੇ ਇਹ ਕੂੜਾ ਜਿਹੜਾ ਇੱਥੋਂ ਚੁਕੋਣਾ ਚਾਹੀਦਾ ਦੇਖੋ ਇਹ ਪੂਰਾ ਆਪਣੇ ਪਿੱਛੋਂ ਕੁਝ ਵੀ ਲੱਭ ਰਿਆ ਕਸਟਮਰ ਆਂਦਾ ਯਾਰ ਇਹਨੂੰ ਚੁਕਾਓ ਕੀ ਕਰੀਏ ਬੜੀ ਮੁਸ਼ਕਲ ਆ ਪਰੇਸ਼ਾਨੀ ਹੁੰਦੀ ਆ ਕਿੰਨਾ ਕੁ ਕੁਝ ਹੈਗੀ ਆਪਣੇ ਆਪ ਕਰਾਂਗੇ ਇਹਨਾਂ ਨੂੰ ਆਪ ਤੇ ਇਹ ਲੋਕਾਂ ਨੇ ਇੱਥੇ ਕੂੜਾ ਨਾ ਚੋਕਾਂ ਸਾਡੇ ਹੱਥੇ ਕਮੇਟੀ ਘਰ ਅਸੀਂ ਤਾਂ ਨਹੀਂ ਕੀਤੀ ਫਿਰ ਇਹਨਾਂ ਨੇ ਕੀਤੀ ਹੈਗੀ ਆ ਸਾਨੂੰ ਅੱभी ਨਹੀਂ ਪਤਾ ਵੀ ਕਮੇਟੀ ਘਰ ਸ਼ਿਕਾਇਤ ਦੇਣੀ ਹੈ ਕਿ ਜਾਂ ਨਹੀਂ ਤੁਹਾਡੇ ਕੋਲ ਰੇੜੀਆਂ ਵਾਲੇ ਆਂਦੇ ਨੇ 50 ਰੁਪਏ ਹਫ਼ਤਾ ਉਹ ਲੈ ਲੈਂਦੇ ਨੇ ਉਹ ਟਰਾਲੀ ਵਾਲਾ ਆਂਦਾ ਹੀ ਕੂੜੇ ਵਾਲੇ ਆ 50 ਰੁਪਏ ਹੀ ਉਹਨਾਂ ਨੂੰ ਵੀ ਦੇ ਦਿੰਨੇ ਆ ਕਿ ਕਿਤਰਾ ਸਫਾਈ ਰੱਖਣ ਪਾ ਫੇਰ ਵੀ ਰੱਖਦੇ ਨਹੀਂ ਹੈਗੇ ਨਾਮ ਕੁਮਾਰ ਮਹਾਜਨਾ ਸੰਦਰਪੁਰਾ ਰੋਡ ਹੈ ਮੇਰੀ ਸ਼ੋਪ ਆ ਪਲਾਸਟਿਕ ਉੱਕਰੀ ਦੀ ਸਰ ਦਿਨੋਂ ਦਿਨ ਤੇ ਵਧੀ ਜਾ ਰਿਹਾ ਹੈਗਾ ਵਾ ਪਹਿਲੇ ਥੋੜਾ ਸੀ ਉਹਨ ਦੁਕਾਨਾਂ ਦੇ ਅੱਗੇ ਆਣਾ ਸ਼ੁਰੂ ਹੋ ਗਿਆ ਹੈਗਾ ਸਰ ਪ੍ਰਸ਼ਾਸਨ ਅਗੇ ਬੇਨਤੀ ਹੈਗੀ ਕਿ ਇਹਦਾ ਹੱਲ ਕੀਤਾ ਜਾਏ ਹਾਂਜੀ ਕਿੱਲੀ ਤੋਂ ਦੂਜੇ ਸਰ ਬਹੁਤ ਬਰਬੂਸ ਹੈ ਸਰ ਅਕਬਰ ਨੂੰ ਵੀ ਪ੍ਰੋਬਲਮ ਹੈ ਤੁਸਮਾਨ ਨੂੰ ਵੀ ਪ੍ਰੋਬਲਮ ਹੁੰਦੀ ਸਰ ਨਹੀਂ ਫਿਲਾਉਂਦੇ ਨਹੀਂ ਸਰ ਇਹਨਾਂ ਨੇ ਕੀਤੀ ਮਾਰ ਫੈਡਾ ਲਿਆ ਨੇ ਸਾਫੀ ਚਰਤ ਹੋ ਗਿਆ ਸਰ ਇਹ ਸੰਗਲਪੁਰਾ ਰੋਡ ਵਿਸ਼ਨ ਮੰਦਿਰ ਦੇ ਸਾਹਮਣੇ ਮਾਰ ਖੱਟ ਦਾ ਦਫਤਰ ਹੈ ਇੱਥੇ ਕੂੜੇ ਦਾ ਢੇਰ ਲਗਾਇਆ ਗਿਆ ਹੈ ਅਨ ਕਿੱਲੀ ਵਾਲ ਲੋਕਾਂ ਨੂੰ ਕਿਹਾ ਕਿ ਇੱਥੇ ਕੂੜਾ ਨਾ ਸੁੱਟੋ ਸਰ ਵੀ ਮਤਲਬ ਕਿਆਣਾ ਨਹੀਂ ਬੰਦੇ ਆ ਕਿਨੇ ਚਿਰ ਤੋਂ ਕੂੜਾ ਪਿਆ ਤੇ ਇਹ 3 ਮਿੰਟ 3 ਦਿਨ ਹੋ ਗਏ ਲਗਾਤਾਰ ਸੁਖਾਇਆ ਨਹੀਂ ਗਿਆ ਸਰ ਮੁਸ਼ਕਿਲ ਤਾਂ ਬੜੀ ਹੈ ਆਹ ਹੀ ਆਪਣੇ ਬਿਮਾਰ ਹੋ ਗਿਆ ਸ਼ਿਕਾਇਤਾਂ ਕੀਤੀਆਂ ਹਾਂਜੀ ਸ਼ਿਕਾਇਤ ਵੀ ਕੀਤੀ ਵੀਡੀਓ ਵੀ ਪਾਈਆ ਮੈਂ ਅਸ਼ੋਕ ਹੈ ਕੋਈ ਉਹਨੂੰ ਪਾਈਆ ਵੀਡੀਓ ਪਾਈ ਉਹਨਾਂ ਨੇ ਫੋਨ ਨਹੀਂ ਚੁੱਕਿਆ ਵੀਡੀਓ ਜਰੂਰ ਮੈਂ ਪਾਈਆ ਉਹਨਾਂ ਨੇ ਅੱਗੇ ਵੀ ਪਾਈਆਂ ਅਸੀਂ ਬੋਲਿਆ ਸੀ ਉਹਨਾਂ ਪਰ ਪੂਰਾ ਨਹੀਂ ਚੁੱਕਿਆ ਗਿਆ ਠੀਕ ਹੋ ਗਈ ਅਸੀਂ ਕਹਿੰਦੇ ਆ ਕਿ ਸਾਡੇ ਲੱਗੇ ਸਾਫ ਸਫਾਈ ਹੋਏ ਸਾਡੇ ਕਸਟਮਰ ਵੀ ਆਣ ਕਸਟਮਰ ਨਹੀਂ ਆਉਂਦੇ ਉਹ ਵੀ ਕਹਿੰਦੇ ਆ ਕਿ ਲੱਗੇ ਬਤੂਗਾ ਕਿਸ ਦਾ ਆਣਾ ਕਿਸ ਦਾ ਬੈਠਣਾ ਖੜੋਣਾ ਉਹ ਵੀ ਨਹੀਂ ਚੰਗਾ ਸਮਝਦੇ ਮੈਂ ਮੁੰਡਾ ਪ੍ਰਧਾਨ ਬੀਜੇਪੀ ਰੋਹਿਤ ਮੈਂ ਸਿਵਲ ਲਾਈਨ ਏਰੀਆ ਅੱਜ ਅਸੀਂ ਸਾਰੇ ਪਾਰਟੀਆਂ ਦੇ ਬੰਦੇ ਇਕੱਠੇ ਹੋ ਗਏ ਇਸ ਗੱਲ ਆਏ ਆ ਕਿ ਇਹ ਕੂੜੇ ਸਮੱਸਿਆ ਬਹੁਤ ਗੰਭੀਰ ਹੋ ਰਹੀ ਆ ਇੱਕ ਤੇ ਸੜਕ ਦੇ ਕੂੜਾ ਛਿਲ ਰਿਆ ਪਿਆ ਸਾਰਾ ਦੂਜਾ ਕੀ ਇਹ ਬਿਮਾਰੀਆਂ ਦਾ ਘਰ ਆ ਲੋਕੀ ਓਖੇ ਹੋ ਰਿਹਾ ਸਾਰੇ ਜੁਨੋ ਦਿਨਾ ਹਰ ਜਗ੍ਹਾ ਜਿੱਥੇ ਦੇਖੋ ਜਿਹੜੇ ਮਰਜੀ ਚੌਂਕ 'ਚ ਦੇਖੋ ਸਾਹਮਣੇ ਇੱਕ ਮੰਦਿਰ ਹੈ ਮੰਦਿਰ ਦੇ ਸਾਹਮਣੇ ਕੂੜੇ ਦਾ ਢੇਰ ਲੱਗਣਾ ਚੰਗੀ ਗੱਲ ਨਹੀਂ ਹੈਗੀ ਇੱਕ ਧਾਰਮਿਕ ਜਗ੍ਹਾ ਤੇ ਦੂਜੀ ਗੱਲ ਹੈ ਕਿ ਇੱਕ ਬਿਮਾਰੀਆਂ ਦਾ ਘਰ ਹੈ ਨਿਹਰਾ ਤੀਜਾ ਕਿ ਜਿੱਥੇ ਦੇਖੋ ਸਾਰੇ ਸ਼ਹਿਰ 'ਚ ਕੂੜਾ ਹੀ ਕੂੜਾ ਕੂੜਾ ਹੀ ਗੂੜਾ ਅਸੀਂ ਐ ਨਹੀਂ ਇਹ ਪੋਲਿਟੀਕਲ ਗੰਦਾ ਤੋਂ ਉੱਠ ਉੱਠ ਗਏ ਆਪਾਂ ਕੂੜੇ ਸਮੱਸਿਆ ਹੱਲ ਕਰੀਏ ਤਾਂ ਜੇ ਇੱਕ ਡੰਪਿੰਗ ਏਰੀਆ ਬਣੇ ਜਿੱਥੇ ਹੋਵੇ ਮੈਂ ਆ ਦੇ ਸਰਕਾਰ ਨੂੰ ਉਹਦੇ ਅੱਗੇ ਦੁਰਗਾਸ ਕਰਦਾ ਕਿ ਕੋਈ ਕਿਦਾਂ ਦਾ ਪਲਾਂਟ ਲਵੇ ਜਿੱਥੋਂ ਲੋਕਾਂ ਨੂੰ ਰੋਜ਼ਗਾਰ ਵੀ ਮਿਲੇ ਤੇ ਕੂੜੇ ਦਾ ਚੋਕੇ ਉਤੋਂ ਰੀਸਾਈਕਲ ਹੋਵੇ ਕੋਈ ਦੀ ਖਾਦ ਕੋਈ ਸੜਕਾਂ ਦੀ ਕੋਈ ਚੀਜ਼ ਕੋਈ ਟਾਇਲਾਂ ਪੈਲਟ ਕਈ ਚੀਜ਼ਾਂ ਦੀਆਂ ਬਾਹਰਲੇ ਸ਼ਹਿਰ ਦੇ ਕੋ ਬੰਦੀਆਂ ਅਸੀਂ ਇਹ ਰਿਕਵੈਸਟ ਕਰਦੇ ਹਾਂ ਕਿ ਕੂੜੇ ਦਾ ਹੱਲ ਸਮਝਾ ਲੈਣਾ ਚਾਹੀਦਾ ਹੈ ਉਹ ਟ੍ਰਾਂਸਫਰ ਨਹੀਂ ਹੱਥ ਲੱਸੀ ਲੱਗਦੀ ਬਿਲਕੁਲ ਹੋ ਸਕਦਾ ਕੋਈ ਆਪਣਾ ਕੋਈ ਪਰਾਨ ਜਾਣਾ ਨਹੀਂ ਹੋ ਸਦੇ ਕੁਝ ਵੀ ਹੋ ਸਦਰ ਨਾ ਸੰਗਲ ਹੋ ਰਿਹਾ ਸਾਹਮਣੇ ਕਿਸ਼ਨਾ ਮੰਦਰੀਆ ਤੇ ਪਹਿਲੇ ਵੀ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਮੌਕੇ ਤੇ ਜੋ ਸ਼ਹਿਰ ਦੀ ਸਿੱਧੀ ਔਰੇ ਬਾਰੇ ਜਾਣਕਾਰੀ ਦੇਣ ਦੀ ਜੇ ਮੌਕੇ ਤੇ ਜੋ ਜੋ ਚੱਲ ਰਿਹਾ ਉਹ ਦੱਸਣ ਲਈ ਆਏ ਬੜੇ ਦੁੱਖ ਦੀ ਗੱਲ ਆ ਕਿ ਲਗਾਤਾਰ ਕਾਫੀ ਕਾਫੀ ਦੇਰ ਤੋਂ ਸ਼ਹਿਰ ਕੋੜੇ ਦੀ ਸਮੱਸਿਆ ਨਾਲ ਜੂਝਦਾ ਪਿਆ। ਥਾਂ-ਥਾਂ ਕੋੜੇ ਦੇ ਢੇਰ ਲੱਗੇ ਦੇ ਨੇ। ਜਦੋਂ ਇਹਨਾਂ ਨੂੰ ਕਹਿੰਦਾ ਕਿ ਛੁੜਾ ਚੁੱਕ ਲੋ, ਧੋਖ ਦੇ ਚੁੱਕ ਦੇ ਨੇ ਫਿਰ ਉਹੀ ਹਾਲ ਬਣ ਜਾਂਦਾ। ਰਾਤ ਦੇ ਨੇਰੇ 'ਚ ਵੀ ਕੋੜਾ ਛੁੱਕਦੇ ਨੇ ਕਿਤੇ ਸੋਟਾਉਂਦੇ ਨੇ। ਕਿਤੇ ਜਿਮਨੇਜੀਅਮ ਹਾਜ ਸੋੜਤਾ, ਕਿਤੇ ਦਾਣਾ ਮੰਡੀ ਸਰਕਾਰੀ ਜਗ੍ਹਾ ਸੋੜਤਾ ਬਾਈਪਾਸ ਤੇ ਤੇ ਇੱਥੋਂ ਛੁੱਕਦੇ ਦੂਜੀ ਜਗ੍ਹਾ ਰੱਖਦੇ ਨੇ। ਐਹੇ ਕੰਮ ਚੱਲਦਾ ਪਿਆ। ਬੜੇ ਦੁੱਖ ਦੀ ਗੱਲ ਆ। ਕੀ ਇਹ ਲੀਡਰਾਂ ਨੂੰ ਸ਼ਰਮ ਆਣੀ ਚਾਹੀਦੀ ਆ ਕਹਿੰਦੇ ਕਿ ਉਹ ਆਪਣੇ ਲੀਡਰ ਬਣੇ ਨੇ ਆਪਣੇ ਆਪ ਚ ਬਣਦੇ ਪਰ ਇਹ ਜਿਹੜੀ ਹਾਲਾਤ ਹੈ ਗਰਾਊਂਡ ਤੇ ਆ ਕੇ ਵੇਖਣ ਤਾਂ ਸੀ ਕੀ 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 ਬਣਿਆ ਪਿੱਛੇ ਵੀ ਬਿਮਾਰੀਆਂ ਫੈਲਨ ਦਾ ਖਾਲੀਆਂ ਸੀ ਗਿਆ ਹੋਣ ਵੀ ਬਿਮਾਰੀਆਂ ਫੈਲਨ ਦਾ ਬਹੁਤ ਆ ਰਿਹਾ ਇਹ ਜਲਦੀ ਤੋਂ ਜਲਦੀ ਇਹਦੀ ਸਫਾਈ ਹੋਣੀ ਚਾਹੀਦੀ ਹੈ ਕੂੜਾ ਚੁਕਾਉਣਾ ਚਾਹੀਦਾ ਪ੍ਰੋਪਰ ਵੇ ਨਾਲ ਇਹਨੂੰ ਇਹਨੂੰ ਡਿਸਪੋਜ਼ ਆਫ ਕਰਨਾ ਚਾਹੀਦਾ ਪਹਿਲਾਂ ਵੀ ਮੈਂ 3 ਮਹੀਨੇ ਤੱਕ ਜਗ੍ਹਾ ਇਹਨਾਂ ਨੂੰ ਪ੍ਰੋਵਾਈਡ ਕੀਤੀ ਮੈਂ ਕਿਹਾ ਚਲੋ ਤੁਹਾਡੇ ਕੋਲ ਜਗ੍ਹਾ ਹੈ ਨਹੀਂ ਐਮਐਲਏ ਕਿਧਰ ਰੋਲਾ ਪਾਉਂਦਾ ਸੀਗਾ ਕਿ ਮੈਂ ਸਾਡੇ ਕੋ ਜਗ੍ਹਾ ਹੈ ਨੀ ਜੇ ਕੋਈ ਦੇ ਦੇ ਜਗ੍ਹਾ ਮੈਂ 3 ਮਹੀਨੇ ਪਹਿਲਾਂ ਵੀ ਕੁੜ ਦੀ ਜਗ੍ਹਾ ਦਿੱਤੀ ਪ੍ਰੋਪਰ ਵੇ ਨਾਲ ਉੱਥੇ ਕੂੜਾ ਹੁੰਦਾ ਰਿਹਾ ਫਿਰ ਐਂਡ ਦੇ ਮਾਂਝ ਪਤਾ ਨਹੀਂ ਕੀ ਡਰ ਬੈ ਗਿਆ ਕੀ ਗੱਲ ਆ ਗਈ ਇਹਨਾਂ ਨੂੰ ਉਥੋਂ ਸੁੱਤਦਾ ਬੰਦ ਕਰਤਾ ਫਿਰ ਜਮੇਰੀਆਂ ਵਾਲ ਸੁਤਣਾ ਸ਼ੁਰੂ ਕਰਤਾ ਫਿਰ ਇਹ ਲਾ ਲੋ ਤੁਸੀਂ ਤੇ ਜਿਹੜੀ ਆਪਣੀ ਦਾਣਾ ਮੰਡੀ ਆ ਉੱਥੇ ਉਹ ਟੋਏ ਪੁੱਟਦੇ ਨੇ ਟੋਏ ਪੁੱਟਦੇ ਨੇ ਕੂੜਾ ਵਿੱਚ ਦੱਬਦੇ ਨੇ ਫਿਰ ਰਾਤੀ ਭੱਜ ਜਾਂਦੇ ਨੇ ਸੋ ਮੈਨੂੰ ਸ਼ਰਮ ਆਣੀ ਚਾਹੀਦੀ ਆ ਕਿ ਇਹਦਾ ਪ੍ਰੋਪਰ ਵੇ ਨਾਲ ਹੱਲ ਕਰਨ ਦੀ ਬਜਾਏ ਤੂੰ ਉੱਥੋਂ ਡਰਾਮੇ ਕਰਦਾ ਗਰਾਊਂਡ ਤੇ ਆ ਕੇ ਵੇਖ ਇਹ ਕਿਸ਼ਨਾ ਮੰਦ ਹੈ ਜਿੱਥੇ ਸਾਰੇ ਲੋਕੀ ਆ ਕੇ ਸਵੇ ਪੂਜਾ ਕਰਦੇ ਨੇ ਆਸਟਾ ਜੁੜੀ ਆ ਸਵੇਰੇ ਜਦੋਂ ਆਉਂਦੇ ਨੇ ਕੀ ਖਲਾਅਤ ਬਣੇ ਨੇ ਉਹ ਗਲੀ ਵੇਖੋ ਕਿਦਾਂ ਗਾ ਉਹ ਢੇਰ ਨਾਲ ਪਾਣੀ ਕਿਦਾਂ ਉੱਥੋਂ ਬਾਹਰ ਸੀਵਰੇਜ ਕਰ ਰਿਹਾ ਇੱਥੇ ਇਹਨਾਂ ਦਾ ਧਿਆਨ ਬਿਲਕੁਲ ਨਹੀਂ ਹੈਗਾ ਤੇ ਬਾਕੀ ਮੈਂ ਆਪਣੀ ਪੂਰੀ ਕੋਸ਼ਿਸ਼ ਕਰੂੰਗਾ ਕਿ ਜਿੱਦਾਂ ਮਰਜ਼ੀ ਹੋ ਸਕੇ ਅਗਰ ਪ੍ਰਸ਼ਾਸਨ ਨੂੰ ਜਗ੍ਹਾ ਦੀ ਲੋੜ ਆ ਦੋ ਕਿਲੇ ਚਾਰ ਕਿਲੇ ਮੈਂ ਆਪਣੀ ਪਰਸਨਲ ਜਗ੍ਹਾ ਦੇ ਹਨੋਂ ਤੇ ਆ ਰਿਆਂ ਸ਼ਰਤ ਇਹ ਕਿ ਆ ਕਿ ਇਹਨਾਂ ਨੂੰ ਕੋਈ ਵਿੱਚ ਕੋਈ ਰੁਕਾਵਟ ਨਾ ਪਾਇਓ ਬੇਸ਼ੱਕ ਇਸ ਮਸਲੇ 'ਚ ਮੈਂ ਸਰੀ ਤਿਰਨੂ ਕਮਾਗਾ ਬੇਸ਼ੱਕ ਰਬੀ ਅਲੀ ਸਾਹਿਬ ਨੇ ਬੈਲ ਸਾਹਿਬ ਨੇ ਤੇ ਬੇਸ਼ੱਕ ਇਹ ਐਮਐਲਏ ਆ ਇਕੱਠੇ ਹੋ ਕੇ ਇੱਕ ਸਾਂਝੇ ਤੌਰ ਤੇ ਇਹਦਾ ਹੱਲ ਕਢੀਏ ਬਾਕੀ ਸਾਡੀ ਪਰਸਨਲ ਪਰਸਨਲ ਇੱਕ ਦੂਜੇ ਨਾਲ ਜੋ ਵੀ ਚੱਲਦਾ ਉਹ ਚੱਲਦਾ ਰਵੇ ਉਹ ਇੱਕ ਅਲੱਗ ਇਸ਼ੂ ਆ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ